ਪਿਛਲੇ ਦੋ ਦਿਨਾਂ ਤੋਂ ਅੰਮ੍ਰਿਤਸਰ ਵਿੱਚ ਛਾਈ ਬੱਦਲਵਾਹੀ ਨੇ ਇਲਾਕੇ ਦੀ ਚਮਕਦਾਰ ਅਤੇ ਤਪਦੀ ਧੁੱਪ ਵਾਲੀ ਲੂ ਨੂੰ ਕਾਫੀ ਹੱਦ ਤੱਕ ਕਾਬੂ 'ਚ ਕਰ ਲਿਆ ਹੈ। ਗਰਮੀ ਨਾਲ ਤੰਗ ਆਏ ਲੋਕਾਂ ਲਈ ਇਹ ਬੱਦਲਵਾਹੀ ਰੱਬ ਦੀ ਰਹਿਮਤ ਵਰਗੀ ਸਾਬਿਤ ਹੋ ਰਹੀ ਹੈ। ਹਲਕੀ ਹਵਾ ਤੇ ਬੱਦਲਾਂ ਦੀ ਆਵਾਜਾਈ ਕਾਰਨ ਮੌਸਮ ਸੁਹਾਵਣਾ ਹੋ ਗਿਆ ਹੈ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਨਿਕਲਣ ਦੀ ਹਿੰਮਤ ਕੀਤੀ ਹੈ। ਸ਼ਹਿਰ ਵਾਸੀਆਂ ਨੇ ਕਿਹਾ ਕਿ ਮੌਸਮ ਵਿੱਚ ਆਏ ਇਸ ਤਬਦੀਲੀ ਨਾਲ ਕਾਫੀ ਰਾਹਤ ਮਿਲੀ ਹੈ। ਪਿਛਲੇ ਦਿਨੀ ਲੂ ਨੇ ਜੀਣਾ ਔਖਾ ਕਰ ਦਿੱਤਾ ਸੀ, ਹੁਣ ਬੱਦਲਵਾਹੀ ਦੇ ਨਾਲ ਕੁਝ ਠੰਡਕ ਮਹਿਸੂਸ ਹੋ ਰਹੀ ਹੈ।
ਜਿਹੜਾ ਠੰਡਾ ਹੋ ਗਿਆ ਜਿਹੜਾ ਬਹੁਤ ਵਧੀਆ, ਮਤਲਬ ਕਿ ਲੂ ਤੋਂ ਮਤਲਬ ਕਿ ਬੜਾ ਆਰਾਮ ਮਿਲਿਆ ਵਾ ਤੇ ਬੜਾ ਮਤਲਬ ਕਿ ਤਾਂ ਰੱਬ ਦਾ ਧੰਨਵਾਦ ਹੈਗਾ ਵਾ, ਕਿਉਂਕਿ ਗਰਮੀ ਨਾਲ ਬੜੇ ਬੜੇ ਲੋਕੀ ਬੜੇ ਬੇਹਾਲ ਹੋ ਗਏ ਨੇ ਤੇ ਇਸ ਕਰਕੇ ਵੀ ਜਿਹੜੀ ਆ ਠੰਡਾ ਹੋ ਗਿਆ ਨਾ। ਲੇਕਿਨ ਇਹ ਜਗ੍ਹਾ ਤੇ ਅੰਮ੍ਰਿਤਸਰ ਵਿੱਚ ਨਾ ਅਜੇ ਤਾਂ ਬਾਰਿਸ਼ ਨਹੀਂ ਹੋਈ ਇੱਥੇ ਜੀ। ਜੇ ਬਾਰਿਸ਼ ਹੋ ਜਾਂਦੀ ਫਿਰ ਬਹੁਤ ਵਧੀਆ ਹੋਣਾ ਸੀ, ਲੇਕਿਨ ਬਾਰਿਸ਼ ਨਹੀਂ ਹੋਈ ਤੇ ਬਾਰਿਸ਼ ਨੂੰ ਲੋਕੀ ਮਤਲਬ ਕਿ ਉਡੀਕਦੇ ਪਏ ਆ। ਅਸੀਂ ਬੜੇ ਮਤਲਬ ਕਿ ਉਡੀਕਦੇ ਪਏ ਆ ਕਿ ਬਾਰਿਸ਼ ਹੋਵੇ, ਲੇਕਿਨ ਲੂ ਜਿਹੜੀ ਬ- ਜਗ੍ਹਾ ਜਗ੍ਹਾ ਪੈਣ ਡਈ ਹੈ ਨਾ, ਉਸ ਤੋਂ ਮਰ- ਅੰਮ੍ਰਿਤਸਰ ਵਾਸਤੇ ਠੰਡਾ ਮੌਸਮ ਹੋ ਗਿਆ ਵਾ, ਬੱਦਲਵਾਈ ਹੋਈ ਆ, ਇਸ ਕਰਕੇ ਮਤਲਬ ਕਿ ਵਧੀਆ ਲੱਗਾ ਵਾ।
ਮੈਂ ਤੇ ਪਹਿਲੋਂ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ ਜਿਨ੍ਹਾਂ ਦੀ ਆ ਦੋ ਦਿਨ ਪਹਿਲਾਂ ਸੰਗਰਾਂਦ ਪਰਮਾਤਮਾ ਦੀ ਨਿਕਲੀ ਹੈ, ਹਾੜ ਦਾ ਮਹੀਨਾ ਚੜ੍ਹਿਆ ਆ ਔਰ ਪਰਮਾਤਮਾ ਨੇ ਇੱਕ ਆਪਣਾ ਦੱਸਿਆ ਆ ਕਿ ਪਰਮਾਤਮਾ ਜਿਹੜਾ ਆ ਉਹ ਹੈਗਾ ਆ, ਜਿਹੜੇ ਮਹੀਨਿਆਂ ਦੇ ਹਿਸਾਬ ਨਾਲ ਮੌਸਮ ਚੇਂਜ ਕਰਦੇ ਆ। ਜਿਹੜਾ ਸੰਗਰਾਂਦ ਤੋਂ ਬਾਅਦ ਇਹ ਮੌਸਮ ਦੇਖਣ ਨੂੰ ਮਿਲਿਆ ਆ, ਇਹਦੇ ਨਾਲ ਬਹੁਤ ਹੀ ਵਧੀਆ ਲੱਗਾ ਆ। ਜਿਹੜੀ ਦੁਕਾਨਾਂ ਆਪਾਂ ਬੰਦ ਕਰ ਦਿੰਦੇ ਸੀ ਇੱਕ ਤੋਂ ਚਾਰ, ਲੇਕਿਨ ਉਹ ਦੋ ਚਾਰ ਦਿਨ ਤੋਂ ਆਪਾਂ ਬੰਦ ਨਹੀਂ ਕੀਤੀ, ਮੌਸਮ ਕਰਕੇ ਆਪਾਂ ਹੁਣ ਗਾਹਕ ਵੀ ਨਿਕਲਿਆ। ਮੈਂ ਕਿਹਾ ਬਾਰਿਸ਼ ਜਿਹੜੀ ਆ, ਮੀਂਹ ਪੈਣਾ ਆ, ਇਹ ਗੁਰਦਾਸਪੁਰ ਵੀ ਮੀਂਹ ਪਏ ਆ ਪਰਸੋਂ ਔਰ ਰਾਮ ਤੀਰਥ ਕੱਲ੍ਹ ਰਾਤ ਵੀ ਬੜਾ ਮੀਂਹ ਪਿਆ ਆ। ਹੁਣ ਅੰਮ੍ਰਿਤਸਰ ਦੀ ਵਾਰੀ ਹੈ, ਪ੍ਰਮਾਤਮਾ ਅੰਮ੍ਰਿਤਸਰ ਤੇ ਵੀ ਮੀਂਹ ਦੀ ਪੂਰੀ ਬਹਾਰ ਲਿਆਵੇ।
ਕੱਲ੍ਹ ਮੌਸਮ 'ਚ ਬਦਲਾਅ ਆਇਆ, ਲੋਕਾਂ ਨੂੰ ਗਰਮੀ ਤੋਂ ਰਾਹਤ ਦੀ ਸਾਂਸ ਮਿਲੀ ਹੈ। ਅਸੀਂ ਜਿਹੜੇ ਵੀ ਇਹ ਜਿਹੜੀ ਰਾਹਤ ਦੀ ਸਾਂਸ ਮਿਲੀ, ਕਿਉਂਕਿ ਗੱਲ ਹੈ ਗਰਮੀ 'ਚ ਲੋਕਾਂ ਨੂੰ ਹੀਟ ਸਟ੍ਰੋਕ ਜਿਹੜਾ ਬਹੁਤ ਹੁੰਦਾ ਸੀ, ਅਤੇ ਮੈਂ ਇਹ ਮਹਿਸੂਸ ਕਰਦਾ ਵਾਂ ਵੀ ਜਿਹੜੇ ਰੇਹੜੀਆਂ ਵਾਲੇ ਹੈ, ਫੜੀਆਂ ਵਾਲੇ ਹੈ, ਉਹਨਾਂ ਨੂੰ ਹੀਟ ਸਟ੍ਰੋਕ ਦਾ ਜਿਹੜਾ ਉਹ ਬਹੁਤ ਜਿਹੜਾ ਜ਼ਿਆਦਾ ਜਿਹੜਾ ਉਹ ਅਸਰ ਹੁੰਦਾ ਸੀਗਾ। ਜਿੱਦਾਂ ਅੱਜ ਤੋਂ ਵੀਹ ਸਾਲ ਪਹਿਲਾਂ ਹਰ ਚੌਂਕ ਦੇ ਵਿੱਚ ਆਪਣਾ ਪਾਣੀ ਵਾਸਤੇ ਲੋਕਾਂ ਨੇ ਘੜੇ ਲਗਾਏ ਹੁੰਦੇ ਸੀਗੇ। ਇਸ ਵਾਸਤੇ ਸਰਕਾਰ ਨੂੰ ਇਹ ਚਾਹੀਦਾ ਵੀ ਹੀਟ ਸਟ੍ਰੋਕ ਤੋਂ ਬਚਣ ਵਾਸਤੇ ਜਿਹੜਾ ਉਹ ਇਹਨੂੰ ਲਾਇਆ ਜਾਵੇ। ਔਰ ਜਿਹੜਾ ਮੌਸਮ ਜਿਹੜਾ ਵਧੀਆ ਹੋਇਆ, ਇਹ ਬਹੁਤ ਵਧੀਆ ਮੌਸਮ ਹੈ, ਲੋਕਾਂ ਨੂੰ ਜਿਹੜੀ ਹੈ ਉਹ ਗਰਮੀ ਤੋਂ ਰਾਹਤ ਮਿਲੀ। ਜਿਹੜੀ ਬੱਦਲ ਹੈ ਉਹ ਹੋਇਆ ਜ਼ਰੂਰ ਹੈ, ਥੋੜ੍ਹੀ ਬਹੁਤੀ ਸਵੇਰੇ ਕਿਣਮਿਣ ਮਾੜੀ ਮਾੜੀ ਹੋਈ ਸੀਗੀ ਅਤੇ ਜਿਹੜੀ ਹੋਰ ਹੋ ਜਾਏਗੀ ਅਤੇ ਜਿਹੜੀ ਇਹ ਗਰਮੀ ਦੀ ਜਿਹੜੀ ਹੈ ਉਹ ਘਾਟ ਮਹਿਸੂਸ ਹੋਏਗੀ।
ਪਿਛਲੇ ਕੁਝ ਦਿਨਾਂ ਤੋਂ ਅੰਮ੍ਰਿਤਸਰ ਵਾਸੀ ਲੂਹ ਵਾਲੀ ਗਰਮੀ ਤੋਂ ਪਰੇਸ਼ਾਨ ਸਨ, ਪਰ ਪਿਛਲੇ ਕੁਝ ਦਿਨਾਂ ਤੋਂ ਅੰਮ੍ਰਿਤਸਰ ਵਿੱਚ ਬੱਦਲਵਾਈ ਛਾਣ ਦੇ ਨਾਲ ਲੂਹ ਵਾਲੀ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲੀ ਹੈ। ਲੋਕ ਬੱਦਲ ਦੇਖ ਕੇ ਮੀਂਹ ਦੀ ਉਡੀਕ ਕਰ ਰਹੇ ਨੇ, ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਦੇ ਲਾਗਲੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਈ ਵੀ ਹੈ ਤੇ ਹੁਣ ਅੰਮ੍ਰਿਤਸਰ ਵਾਸੀ ਵੀ ਮੀਂਹ ਦੀ ਮੰਗ ਕਰ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਜਲਦ ਹੀ ਅੰਮ੍ਰਿਤਸਰ ਦੇ ਵਿੱਚ ਵੀ ਬਾਰਿਸ਼ ਹੋਵੇਗੀ ਤੇ ਮੌਸਮ ਖੁਸ਼ਨੁਮਾ ਹੋਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।